ਪੰਜਾਬ ਦੇ ਵਿੱਚ ਹੜ੍ਹ ਆਏ ਤੇ ਇਹਨਾਂ ਹੜ੍ਹਾਂ ਦੇ ਕਾਰਨ ਕਾਫੀ ਭਾਰੀ ਨੁਕਸਾਨ ਹੋਇਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਵਾਅਦਾ ਕੀਤਾ ਸੀ ਤੇ ਉਹ ਵਾਅਦਾ ਹੁਣ ਲਗਾਤਾਰ ਪੁੱਗਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਆਪਣੀ ਹੀ ਲੀਡਰਸ਼ਿਪ ਨੂੰ ਜਿਹੜੇ ਕਿ ਲਗਾਤਾਰ ਸੁਨੇਹੇ ਲਾਏ ਗਏ ਨੇ, ਆਦੇਸ਼ ਲਗਾਏ ਗਏ ਨੇ ਕਿ ਜੋ ਵੀ ਪੀੜਤ ਨੇ, ਹੜ੍ਹ ਪੀੜਤ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਜਿਸ ਤੋਂ ਬਾਅਦ ਹੁਣ ਹੜ੍ਹ ਪੀੜਤਾਂ ਦੀ ਮਦਦ ਲਈ ਲਗਾਤਾਰ ਲੀਡਰਸ਼ਿਪ ਜਿਹੜਾ ਕਿ ਉਹਨਾਂ ਆਦੇਸ਼ਾਂ ਦੀ ਪਾਲਣਾ ਕਰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਉੱਥੇ ਹੀ ਦੱਸ ਦਈਏ ਕਿ ਗੁਰਲਾਲ ਸਿੰਘ ਘਨੌਰ ਦਾ ਇਹ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਤੋਂ ਬਾਅਦ ਉਹਨਾਂ ਨੇ ਵਿਰੋਧੀ ਧਿਰ ਦੇ ਉੱਤੇ ਪਲਟਵਾਰ ਵੀ ਕੀਤਾ ਹੈ ਤੇ ਹੜ੍ਹ ਪੀੜਤਾਂ ਨੂੰ ਲੈ ਕੇ ਅੱਜ ਉਹਨਾਂ ਦੇ ਵੱਲੋਂ ਜਿਹੜੇ ਕਿ ਚੈੱਕ ਵੀ ਵੰਡੇ ਜਾ ਰਹੇ ਨੇ ਤੇ ਜਿਸ ਦੇ ਦੌਰਾਨ ਮਦਦ ਜਿਹੜੀ ਕਿ ਹੜ੍ਹ ਪੀੜਤਾਂ ਦੀ ਕੀਤੀ ਜਾ ਰਹੀ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਤਾਂ ਜਿਹੜਾ ਤੁਹਾਡਾ ਪਿੰਡ ਕਪੂਰੀ ਦਾ ਮੁਆਵਜ਼ਾ ਹੈ, 44,50,000 ਰੁਪਇਆ ਤੁਹਾਡੇ ਪਿੰਡ ਦਾ ਭਾਈ ਮੁਆਵਜ਼ਾ, ਸਾਰੇ ਘਰਾਂ ਦਾ, ਜਿਹੜੇ ਘਰ ਬੈਨੀਫੀਸ਼ੀਅਰੀ ਨੇ। ਤੇ ਇੰਨਾ ਮੁਆਵਜ਼ਾ ਮੈਂ ਤਾਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ, ਜੇ ਕਿਸੇ ਨੇ ਵੇਖਿਆ ਤਾਂ ਦੱਸ ਦਿਓ। 20,000 ਰੁਪਇਆ ਪਰ ਏਕੜ ਪਰ ਕਿੱਲਾ ਤੇ ਨਾਲ 40 ਕਿਲੋ ਜਿਹੜਾ ਬੀਜ ਆ, ਉਹ ਜਿਹੜੇ ਬੈਨੀਫੀਸ਼ੀਅਰੀ ਨੇ ਉਹਨਾਂ ਨੂੰ ਮਿਲ ਜਾਏਗਾ। ਇਹ ਪੈਸਾ ਤੁਹਾਡਾ, ਇਹ ਸਰਕਾਰਾਂ ਦਾ ਕੋਈ ਆਪਦਾ ਪੈਸਾ ਨਹੀਂ ਹੁੰਦਾ, ਲੋਕਾਂ ਦੇ ਟੈਕਸਾਂ ਦਾ ਹੀ ਪੈਸਾ ਹੁੰਦਾ। ਖਜ਼ਾਨਾ ਤੁਹਾਡਾ ਹੀ ਹੈ, ਤੁਹਾਡੇ ਪੈਸਿਆਂ ਨਾਲ ਹੀ ਭਰਦਾ ਹੈ ਤੇ ਤੁਹਾਡੇ ਤੇ ਹੀ ਖਰਚਿਆ ਜਾਂਦਾ ਹੈ। ਇਹ ਅੱਜ ਜਿਹੜਾ 44,50,000 ਰੁਪਇਆ ਤੁਹਾਡੇ ਬੈਨੀਫੀਸ਼ੀਅਰੀ ਨੇ, ਜਿਨ੍ਹਾਂ ਨੂੰ ਬੈਨੀਫਿਟ ਮਿਲਣਾ ਹੈ, ਉਹ ਤੁਹਾਡੇ ਪਟਵਾਰੀ ਸਾਹਿਬਾਨ ਦੇ ਨਾਲ, ਸਰਪੰਚ ਸਾਹਿਬਾਨ ਦੇ ਨਾਲ, ਸਾਡੇ ਡਿਪਾਰਟਮੈਂਟ ਦੇ ਕਿਸੇ ਵੀ ਬੰਦੇ, ਸਾਡੇ ਟੀਮ ਦੇ ਨਾਲ, ਸਾਡੇ ਸਤਿਕਾਰਯੋਗ ਪੰਜ ਛੇ ਸਰਪੰਚ ਸਾਹਿਬਾਨ ਬੈਠੇ ਨੇ, ਇਹ ਨਾ ਹੋਵੇ ਕੋਈ ਬੰਦਾ ਰਹਿ ਜੇ ਜਿਹਦਾ ਲਿਸਟ ਦੇ ਵਿੱਚ ਨਾਂ ਆ। ਪੈਸੇ ਤੁਹਾਡੇ ਖਾਤੇ 'ਚ ਆਉਣੇ ਨੇ, ਇੱਕ ਗੱਲ ਮੇਰੀ ਯਾਦ ਰੱਖਿਓ, ਤੁਹਾਨੂੰ ਕਿਸੇ ਦੀਆਂ ਮਿੰਨਤਾਂ ਕੱਢਣ ਦੀ ਲੋੜ ਨਹੀਂ ਬਾਹਲੀਆਂ, ਪਰ ਖਾਤਾ ਤੁਸੀਂ ਚੱਲਦਾ ਰੱਖਣਾ ਹੈ, ਕਿਉਂ ਖਾਤੇ ਦੇ ਨਾਲ ਆਧਾਰ card, PAN card, mobile number, ਇਹ ਨਾ ਹੋਵੇ ਵੀ ਆਪਾਂ ਕੋਈ ਖਾਤਾ ਹੀ ਸਾਡਾ 2 ਸਾਲ ਹੋ ਗਏ ਬੰਦ ਹੋਇਆ ਹੋਵੇ ਤੇ ਆਪਾਂ ਫਿਰ ਟੱਕਰਾਂ ਮਾਰੀ ਜਾਈਏ। ਕਈ ਵਾਰੀ ਆਪਾਂ ਪਿੰਡਾਂ ਵਾਲੇ ਗੌਰ ਨਹੀਂ ਬਾਹਲੀ ਕਰਦੇ। ਖਾਤਾ ਤੁਹਾਡਾ ਚੱਲਦਾ ਹੋਣਾ ਚਾਹੀਦਾ ਹੈ, ਆਧਾਰ ਕਾਰਡ ਤੁਹਾਡਾ ਲਿੰਕ ਹੋਣਾ ਚਾਹੀਦਾ, ਮੋਬਾਈਲ ਨੰਬਰ ਲਿੰਕ ਹੋਣਾ ਚਾਹੀਦਾ, ਤੁਹਾਨੂੰ ਮੈਸੇਜ ਆ ਜੇ। ਤੁਹਾਡੇ ਪੈਸੇ ਜਿਹੜੇ ਤਕਰੀਬਨ ਪੈਣੇ ਕਈ ਘਰਾਂ ਦੇ ਕਈ ਪਿੰਡਾਂ 'ਚ ਸ਼ੁਰੂ ਹੋ ਗਏ ਆ, ਜਿਹੜੇ ਰਹਿੰਦੇ ਨੇ ਇਸ ਹਫ਼ਤੇ ਦੇ ਵਿੱਚ ਵਿੱਚ ਤਕਰੀਬਨ 80-90% ਪੈਸੇ ਅਸੀਂ ਕੰਪਲੀਟ ਕਰ ਦਿਆਂਗੇ, ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਪਾ ਦਿਆਂਗੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਸੁਪਨਾ ਸੀ, ਕਹਿੰਦੇ ਨੇ ਵੀ ਜੇ ਮਿਹਨਤ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ, ਮੁਆਵਜ਼ਾ ਅਗਲੀ ਫਸਲ ਬੀਜਣ ਤੋਂ ਵੱਢਣ ਤੋਂ ਪਹਿਲਾਂ ਮਿਲ ਜੇ, ਤੇ ਕਿਸਾਨ ਦਾ ਜਿਹੜਾ ਦੁੱਖ ਆ ਉਹ ਘਟ ਜਾਂਦਾ ਹੈ। ਕਿਸਾਨ ਦਾ ਵੀ, ਮਜ਼ਦੂਰ ਦਾ ਵੀ।
ਤੇ ਨਹੀਂ ਤੇ ਪਹਿਲੀਆਂ ਸਰਕਾਰਾਂ, ਸਾਡੇ ਸਰਦਾਰ ਬੈਠੇ ਆ ਵਿੱਚ ਸਾਰੇ ਸਤਿਕਾਰਯੋਗ, ਵੱਖ-ਵੱਖ ਸਮੇਂ ਤੇ ਵੱਖ-ਵੱਖ ਸਰਕਾਰਾਂ ਦੀ ਸਾਰਿਆਂ ਨੇ MLA ਦੀ ਵੀ ਕੀਤੀ, ਮੰਤਰੀਆਂ ਦੀ ਵੀ ਕੀਤੀ ਹੈ। ਨਹੀਂ ਤੇ ਜਿਹੜਾ ਮੁਆਵਜ਼ਾ 44 ਲੱਖ 50 ਹਜ਼ਾਰ ਰੁਪਇਆ ਤੁਹਾਨੂੰ ਅਸੀਂ ਅੱਜ ਦੇਣ ਲੱਗੇ ਨਾ, ਜੇ ਕੋਈ ਹੋਰ ਸਰਕਾਰ ਹੁੰਦੀ ਤਾਂ ਉਹਨਾਂ ਅਗਲੇ ਸਾਲ ਦਸੰਬਰ 'ਚ ਦੇਣਾ ਸੀ ਵੀ ਵੋਟਾਂ ਨੇੜੇ ਆ ਗਈਆਂ, ਹੁਣ ਪੈਸੇ ਦੇ ਦਿਓ, ਕਿਉਂਕਿ ਲੋਕ ਵੀ ਤਾਜ਼ਾ ਲਿਪਿਆ ਦੇਖਦੇ ਆ ਨਾ, ਭੁੱਲ ਜਾਂਦੇ ਆ। ਪਰ ਮੈਨੂੰ ਲੱਗਦਾ ਹੁਣ ਨਹੀਂ ਲੋਕ ਭੁੱਲਦੇ। ਹੁਣ ਲੋਕ ਯਾਦ ਰੱਖਦੇ ਆ ਕਿਸੇ ਦਾ ਕਰਮ, ਕਿਸੇ ਦਾ ਜੇ ਕੋਈ ਕਰਦਾ ਹੈ। ਜੇ ਕਿਸਾਨ ਜਥੇਬੰਦੀਆਂ ਨੇ ਲੜਾਈ ਲੜੀ ਸੀ, ਸਾਰੇ ਕਿਤੇ ਲੜੀ ਸੀ, ਲੋਕ ਅਜੇ ਤੱਕ ਯਾਦ ਰੱਖਦੇ ਆ। ਉਹ ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਜੇ ਲੋੜ ਪਈ, ਸਾਰੇ ਉੱਥੇ ਵੀ ਚਲੇ ਗਏ। ਬਹੁਤੇ ਬਜ਼ੁਰਗ ਤਾਂ ਵਿਚਾਰਿਆਂ ਨੂੰ ਪਤਾ ਵੀ ਨਹੀਂ ਯੂਨੀਵਰਸਿਟੀ ਕੀ ਹੈ, ਪਰ ਉਹ ਆਪਣੇ ਬੱਚਿਆਂ ਖਾਤਰ, ਆਪਣੇ ਪੁੱਤਾਂ ਖਾਤਰ ਵੀ ਸਾਡੀ ਕੋਈ ਹੱਕ ਨਾ ਖੋਹ ਕੇ ਲੈ ਜੇ, ਸੈਂਟਰ ਗਵਰਨਮੈਂਟ ਸਾਡਾ ਹੱਕ ਨਾ ਖੋਹਵੇ, ਇਸ ਲਈ ਡਾਂਗ ਲੈ ਕੇ ਬਹਿ ਗਏ ਉੱਥੇ। ਤੇ ਜਿਹੜੀ ਗੱਲ ਆਪਾਂ ਮਾਰ ਦੀ ਕਰਦੇ ਆ, ਇਹ ਘੱਗਰ ਦੀ ਮਾਰ ਆ, ਚੌਥੀ ਪੀੜ੍ਹੀ ਦਾ ਮੈਂ ਦੇਖ ਰਿਹਾ। ਦਾਦਾ ਵੀ ਡੁੱਬਦਾ ਦੇਖਿਆ, ਪਿਓ ਵੀ ਦੇਖਿਆ, ਮੈਂ ਵੀ ਡੁੱਬਿਆ, ਹੁਣ ਗਾਂਹ ਪੁੱਤ ਦੀ ਵੀ ਤਿਆਰੀ ਹੈ। ਪਰ ਆਪਾਂ ਘੱਗਰ ਨੂੰ ਬੰਦ ਕਰਨ ਲੱਗੇ ਹੋਏ ਆ ਵੀ ਘੱਗਰ ਕਿਸੇ ਤਰੀਕੇ ਬੰਦ ਹੋ ਜੇ। ਇਹ ਬੰਦ ਨਹੀਂ ਹੋਣਾ, ਇਹਨੂੰ ਆਪਾਂ ਚੱਲਦਾ ਕਰ ਲਈਏ। ਇਹਦੀ ਜਿਹੜੀ ਪਟਾਈ ਆ, ਖੁਦਾਈ ਆ, ਕਿਉਂਕਿ ਘੱਗਰ ਦਾ ਜਿਹੜਾ ਰਕਬਾ ਸੀ ਉਹ ਤਕਰੀਬਨ 2 ਏਕੜ ਦੇ ਨੇੜੇ ਤੇੜੇ ਸੀ, ਪਰ ਹੁਣ ਤਾਂ ਮੈਨੂੰ ਲੱਗਦਾ ਵਿਚਾਰਾ ਵਿੱਘੇ ਡੇਢ ਵਿੱਘੇ ਦੇ ਵਿੱਚ ਹੀ ਰਹਿ ਰੂ ਗਿਆ। ਪਰ ਜਿਹੜੇ ਪੁਲ ਲੱਗੇ ਨੇ ਨਾ, ਇਹ 1 ਏਕੜ ਤੋਂ ਜ਼ਿਆਦਾ ਲੱਗੇ ਹੋਏ ਆ, ਲੰਬੇ ਆ ਪੁਲ ਸਾਰੇ। ਤੇ ਜਿੰਨਾ ਟਾਈਮ ਅਸੀਂ ਘੱਗਰ ਦੀ ਸਫਾਈ ਨਹੀਂ ਕਰਦੇ, ਸਾਡਾ ਮਸਲਾ ਵੀ ਹੱਲ ਨਹੀਂ ਹੋਣਾ। ਪਰ ਇੱਥੇ ਸਾਰੇ ਆ ਜਾਂਦੇ ਆ ਹੈੱਡ ਤੇ, ਸਰਾਲੇ ਵਾਲੇ ਤੇ ਆ ਕੇ ਫੋਟੋ ਖਿਚਾਈ, ਬੜਾ ਦਰਦ ਭਰ ਗਿਆ ਜੀ, ਦਿਲ ਨੂੰ ਦੁੱਖ ਲੱਗਿਆ ਜੀ। ਆਉਂਦੇ ਆ, ਫੋਟੋ ਖਿਚਾ ਕੇ ਲੀਡਰ ਪਾਰ ਜਾਂਦੇ। ਪਰ ਮੈਂ ਤੁਹਾਨੂੰ ਫੇਰ ਗੱਲ ਕਹਿਣ ਲੱਗਾ, ਜਿਸ ਦੀ ਘੱਗਰ ਦੇ ਕੰਢੇ ਦੇ ਉੱਤੇ ਕੋਈ ਜ਼ਮੀਨ ਹੈ, ਜਾਇਦਾਦ ਹੈ, ਉਹ ਆਪਦਾ ਭਾਈ ਲਿਖ ਕੇ ਦਿਓ, ਜਿਸ ਦਾ ਖੇਤ ਉਸ ਦੀ ਰੇਤ। ਤੁਸੀਂ ਉਸ ਮਿੱਟੀ ਦੇ, ਉਸ ਘੱਗਰ ਦੀ ਜ਼ਮੀਨ ਦੇ ਮਾਲਕ ਹੋ। ਤੁਸੀਂ ਉਹਨੂੰ ਪੱਟ ਲਓ, ਤੁਸੀਂ ਉਹਨੂੰ ਵੇਚ ਲਓ, ਤੁਸੀਂ ਉਹਨੂੰ ਸਾਂਝੇ ਥਾਂ ਤੇ ਪਾ ਲਓ। ਮੈਨੂੰ ਪਤਾ ਹੋਰ ਕਿਸੇ ਨੂੰ ਪੱਟਣ ਤੁਸੀਂ ਵੀ ਨਹੀਂ ਦੇਣੀ। ਇਹ ਸਾਰਿਆਂ ਨੂੰ ਪਤਾ ਕਿ ਜ਼ਿਮੀਂਦਾਰ ਦੀ ਜ਼ਮੀਨ ਹੈ, ਜ਼ਿਮੀਂਦਾਰ ਕਿਸੇ ਨੂੰ ਕਿਉਂ ਪੱਟਣ ਦੇਵੇਗਾ? ਹਾਂ, ਉਹ ਆਪ ਵੇਚ ਲੇਗਾ, ਪੱਟ ਲੇਗਾ ਕੰਢਾ। ਜੇ ਉਹ ਆਪਾਂ ਡੂੰਘਾ ਨਹੀਂ ਕਰ ਸਕਦੇ, ਅਸੀਂ ਉਹਨੂੰ ਚੌੜਾ ਤਾਂ ਕਰ ਸਕਦੇ ਹਾਂ।